ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਾਰੇ? ਠੀਕ ਠਾਕ? ਆਓ ਜੀ, ਆਪਾਂ ਬਣਾਉਣ ਜਾ ਰਹੇ ਹਾਂ ਆਂਵਲਿਆਂ ਤੋਂ ਇੱਕ ਨਿਊ ਰੈਸਪੀ। ਤੇ ਇਹਦੇ ਵਾਸਤੇ ਲਏ ਆਪਾਂ ਆਂਵਲੇ। ਮੈਂ ਕਰੀਬਨ ਅੱਧਾ ਕਿਲੋ ਆਂਵਲੇ ਲਏ ਆ ਤੇ ਕੁਛ ਕੁ ਮੈਂ ਆਂਵਲੇ ਜਿਹੜੇ ਲਏ ਆ, ਇਹਨਾਂ ਦੇ ਵਿੱਚ ਸਾਬਤਿਆਂ ਵਿੱਚ ਹੀ ਫੋਕ ਨਾਲ ਛੇਕ ਕਰ ਲਏ ਆ, ਮਤਲਬ ਇੱਦਾਂ ਛੇਦ ਕਰ ਲੈਣੇ ਥੋੜ੍ਹੇ ਥੋੜ੍ਹੇ ਤੇ ਸਾਰੇ ਪਾਸੇ ਕਰ ਲੈਣੇ ਆਪਾਂ ਇਹਦੇ ਛੇਦ। ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਆਂਵਲੇ ਜਿਹੜੇ ਆ, 3-4 ਆਂਵਲੇ ਮੈਂ ਕੱਟ ਲਏ ਆ। ਮਤਲਬ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਜੇ ਤੁਸੀਂ ਕੱਟ ਕੇ ਬਣਾਉਣਾ ਚਾਹੁੰਦੇ ਹੋ ਤਾਂ ਕੱਟ ਲਓ ਆਂਵਲਿਆਂ ਨੂੰ, ਜੇ ਤੁਸੀਂ ਇੱਦਾਂ ਰੱਖਣਾ ਚਾਹੁੰਦੇ ਹੋ ਤਾਂ ਸਾਬਤੇ ਰੱਖਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਫੋਕ ਨਾਲ ਛੇਦ ਕਰ ਲਓ। ਤੇ ਇੱਕ ਮੈਂ ਮਰਤਬਾਨ ਲਿਆ, ਮਤਲਬ ਤੁਸੀਂ ਵਧੀਆ ਕੁਆਲਿਟੀ ਦਾ ਮਰਤਬਾਨ ਲੈਣਾ ਆ। ਤੇ ਇਹਦੇ ਵਿੱਚ ਮੈਂ ਪਾਣੀ ਭਰ ਲਿਆ, ਕਰੀਬਨ ਅੱਧਾ ਮਰਤਬਾਨ ਭਰਿਆ। ਜੇ ਤੁਸੀਂ ਕੱਚ ਦਾ ਮਰਤਬਾਨ ਲਓ ਇਹਦੇ ਵਾਸਤੇ ਤਾਂ ਜ਼ਿਆਦਾ ਬੈਟਰ ਆ, ਨਹੀਂ ਤਾਂ ਪਲਾਸਟਿਕ ਦਾ ਵਧੀਆ ਕੁਆਲਿਟੀ ਦਾ ਮਰਤਬਾਨ ਲਓ। ਉਸ ਤੋਂ ਬਾਅਦ ਮੈਂ ਇੱਕ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਜਿੰਨਾ ਕੁ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ, ਥੋੜ੍ਹਾ ਜਿਹਾ ਕਾਲਾ ਨਮਕ ਅਤੇ ਥੋੜ੍ਹੀ ਜਿਹੀ ਹਲਦੀ ਲਈ ਆ, ਜਿਹੜੀ ਕਿ ਇਹਦੇ ਵਿੱਚ ਪਾਵਾਂਗੇ। ਤੇ ਆਂਵਲੇ ਜਿਹੜੇ ਆ ਬਹੁਤ ਬੈਨੀਫਿਟ ਕਰਦੇ ਆ ਸਿਹਤ ਨੂੰ, ਮਤਲਬ ਵਧੀਆ ਹੁੰਦੇ ਆ, ਖਾਣ ਨਾਲ ਸਿਹਤ ਵਧੀਆ ਰਹਿੰਦੀ ਆ, ਖਾਣੇ ਚਾਹੀਦੇ ਆ, ਸਰਦੀਆਂ ਦੇ ਵਿੱਚ ਆਉਂਦੇ ਆ ਆਂਵਲੇ। ਤੇ ਇਹਨਾਂ ਨੂੰ ਖਾਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ, ਬਸ ਕਿਸੇ ਨੂੰ ਕਿਸ ਤਰ੍ਹਾਂ ਵਧੀਆ ਲੱਗਦਾ, ਕਿਸੇ ਨੂੰ ਕਿਸ ਤਰ੍ਹਾਂ। ਅਚਾਰ ਵੀ ਬਣ ਜਾਂਦਾ, ਮੁਰੱਬਾ ਵੀ ਬਣ ਜਾਂਦਾ, ਪਰ ਤੁਹਾਨੂੰ ਇਹ ਵਾਲੀ ਰੈਸਪੀ ਕਿਸੇ ਨੇ ਨਹੀਂ ਦੱਸੀ ਹੋਣੀ। ਤੇ ਇਹ ਆਂਵਲੇ ਆਪਾਂ ਸਾਰੇ ਇਹਦੇ ਵਿੱਚ ਪਾ ਦੇਣੇ ਆ ਪਾਣੀ ਦੇ ਵਿੱਚ। ਆਪਾਂ ਇਹ ਸਿੰਪਲ ਪਾਣੀ ਲਿਆ, ਬਿਲਕੁਲ ਸਿੰਪਲ ਪਾਣੀ, ਨਾ ਗਰਮ ਨਾ ਠੰਡਾ, ਜਿਹੜਾ ਆਪਣਾ ਪੀਣ ਵਾਲਾ ਪਾਣੀ। ਹਾਂਜੀ, ਇਸ ਮਰਤਬਾਨ ਨੂੰ ਹੁਣ ਆਪਾਂ ਰੱਖ ਕੇ ਆਵਾਂਗੇ ਧੁੱਪ 'ਤੇ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਪਾ ਲਏ ਆ, ਸਾਰੇ ਆਂਵਲੇ ਡੁੱਬ ਚੁੱਕੇ ਆ, ਦੇਖੋ ਚੰਗੀ ਤਰ੍ਹਾਂ ਡੁੱਬ ਚੁੱਕੇ ਆ, ਪਾਣੀ ਦੇ ਵਿੱਚ ਡੁੱਬ ਜਾਣੇ ਚਾਹੀਦੇ ਆ। ਆਪਾਂ ਇਹਨਾਂ ਨੂੰ 3 ਦਿਨ ਦੀ ਧੁੱਪ ਲਗਾਵਾਂਗੇ, ਰੱਖ ਕੇ ਆਉਂਦੇ ਹਾਂ। ਆਪਾਂ ਇਹਨਾਂ ਨੂੰ 3 ਦਿਨ ਧੁੱਪ 'ਤੇ ਰੱਖਾਂਗੇ ਤੇ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਦੱਸਦੇ ਹਾਂ ਤੁਹਾਨੂੰ ਕਿੱਦਾਂ ਦਾ ਟੇਸਟ ਆਉਂਦਾ, ਕੀ ਬਣਦਾ ਇਹਨਾਂ ਦਾ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਬਹੁਤ ਬਹੁਤ ਸ਼ੁਕਰੀਆ। ਚੰਗੀ ਤਰ੍ਹਾਂ ਆਪਾਂ ਇਹਨੂੰ ਢੱਕ ਦੇਵਾਂਗੇ। ਬਸ ਇਹੀ ਧਿਆਨ ਰੱਖਣਾ ਤੁਸੀਂ, ਜਿਹੜਾ ਮਰਤਬਾਨ ਆ ਉਹ ਵਧੀਆ ਲੈਣਾ ਆ, ਹੋ ਸਕੇ ਤਾਂ ਕੱਚ ਦਾ ਮਰਤਬਾਨ ਹੀ ਲਿਓ ਤਾਂ ਜ਼ਿਆਦਾ ਬੈਟਰ ਆ। ਠੀਕ ਹੈ ਜੀ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਦਿਖਾਉਂਦੇ ਹਾਂ ਅੱਗੋਂ। Thank you ਜੀ, ਤੁਸੀਂ ਬਣੇ ਰਹੇ ਵੀਡੀਓ ਦੇ ਨਾਲ। 3 ਦਿਨ ਦੀ ਧੁੱਪ ਲਵਾਉਣ ਤੋਂ ਬਾਅਦ ਆਪਣੇ ਆਂਵਲੇ ਜਿਹੜੇ ਉਹ ਤਿਆਰ ਨੇ ਤੇ ਦੇਖੋ ਕਿੱਦਾਂ ਦੇ ਬਣ ਗਏ ਇਹ। ਇਹਨਾਂ ਨੂੰ ਪਾਣੀ ਦੇ ਵਿੱਚ ਡੁਬੋ ਕੇ ਹੀ ਰੱਖਣਾ ਤੁਸੀਂ। ਜੇ ਪਾਣੀ ਦੇ ਵਿੱਚ ਡੁੱਬੇ ਰਹਿਣਗੇ ਤਾਂ ਹੀ ਇਹ ਸਹੀ ਰਹਿਣਗੇ, ਨਹੀਂ ਤਾਂ ਇਹ ਖਰਾਬ ਹੋ ਸਕਦੇ ਆ। ਤੇ ਤੁਸੀਂ ਇਹਨੂੰ ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ।
ਜੇ ਤੁਸੀਂ ਸਾਲ ਤੱਕ ਸਟੋਰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਫਰਿੱਜ ਵਿੱਚ ਰੱਖਣੇ ਪੈਣਗੇ। ਅਦਰਵਾਈਜ਼ ਤੁਸੀਂ ਅਗਰ ਜਲਦੀ ਖਤਮ ਕਰ ਦੋਗੇ, 15 ਕੁ ਦਿਨ ਦੇ ਵਿੱਚ, ਤਾਂ ਤੁਸੀਂ ਖਤਮ ਕਰ ਸਕਦੇ ਹੋ ਉਹਨਾਂ ਨੂੰ ਜਲਦੀ। ਜ਼ਰੂਰ ਬਣਾਓ ਅਤੇ ਟਰਾਈ ਕਰੋ, ਖਾਓ। ਆਂਵਲੇ ਸਕਿਨ ਵਾਸਤੇ ਬਹੁਤ ਵਧੀਆ ਨੇ, ਵਾਲਾਂ ਵਾਸਤੇ ਰਾਮਬਾਣ ਨੇ। ਜ਼ਰੂਰ ਬਣਾਇਓ ਤੁਸੀਂ। ਬਹੁਤ ਸਾਰੇ ਬੈਨੀਫਿਟ ਨੇ ਇਹਦੇ, ਤਾਂ ਹੀ ਇਹਨੂੰ ਅੰਮ੍ਰਿਤ ਫਲ ਵੀ ਕਿਹਾ ਜਾਂਦਾ ਆ। ਇਹ ਤਾਂ ਸੀ ਇੱਕ ਮੈਥਡ ਅਤੇ ਇੱਕ ਦੂਜਾ ਮੈਥਡ ਆ ਜਿਹਦੇ ਨਾਲ ਤੁਹਾਨੂੰ ਧੁੱਪ ਵਿੱਚ ਨਹੀਂ ਰੱਖਣੇ ਪੈਣਗੇ, ਉਹ 12 ਘੰਟੇ ਦੇ ਵਿੱਚ ਹੀ ਤਿਆਰ ਹੋ ਜਾਣਗੇ। ਉਹ ਵੀ ਮੈਥਡ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਹਾਂਜੀ, ਹੁਣ ਆਪਾਂ ਦੂਜੇ ਤਰੀਕੇ ਨਾਲ ਬਣਾਉਣ ਲੱਗੇ ਆ। ਇਹ ਅੱਧਾ ਕਿਲੋ ਦੇ ਕਰੀਬ ਆਂਵਲੇ ਆ, ਥੋੜ੍ਹੇ ਜਿਹੇ ਘੱਟ ਨੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ। ਪਹਿਲਾਂ ਜਿਹੜੇ ਆਂਵਲੇ ਪਾਏ ਸੀ ਆਪਾਂ ਉਹਦੇ ਵਿੱਚ ਛੇਦ ਕੀਤੇ ਸੀ, ਇਹਦੇ ਵਿੱਚ ਕੁਝ ਕਰਨ ਦੀ ਜ਼ਰੂਰਤ ਨਹੀਂ, ਬਸ ਧੋ ਕੇ ਤੁਸੀਂ ਸੁਕਾ ਲੈਣੇ ਆ। ਅਤੇ ਟੇਸਟ ਵਾਸਤੇ ਆਪਾਂ 3-4 ਮਿਰਚਾਂ ਦੋ ਫਾੜ ਕਰ ਲੈਣੀਆਂ। ਇੱਕ ਬਰਤਨ 'ਚ ਆਪਾਂ ਪਤੀਲਾ ਜਾਂ ਕੁਛ ਵੀ ਤੁਸੀਂ ਕੜਾਹੀ ਲੈ ਸਕਦੇ ਹੋ, ਉਹਦੇ ਵਿੱਚ ਆਪਾਂ ਪਾਣੀ ਲੈ ਲੈਣਾ। ਉਨਾ ਕੁ ਪਾਣੀ ਲੈਣਾ ਆ ਜਿੰਨੇ ਵਿੱਚ ਆਂਵਲੇ ਡੁੱਬ ਜਾਣ। ਅਤੇ ਆਪਾਂ ਇਹਨੂੰ ਹੁਣ ਕਰਨਾ ਆ ਗਰਮ। ਇਸ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ, ਉਬਾਲ ਆਉਣ ਦੇਣਾ ਹੈ ਇੱਕ। ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਕਿ ਆਂਵਲੇ ਸਾਫ਼ ਹੋਣ, ਦਾਗ ਨਾ ਹੋਣ ਆਂਵਲਿਆਂ 'ਤੇ ਅਤੇ ਖਰਾਬ ਨਾ ਹੋਣ ਆਂਵਲੇ, ਬਿਲਕੁਲ ਸਾਫ਼ ਹੋਣ। ਲਓ ਜੀ, ਪਾਣੀ ਨੂੰ ਦੇਖੋ ਉਬਾਲ ਆ ਚੁੱਕਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹ ਆਂਵਲੇ ਸਾਰੇ ਇਹਦੇ ਵਿੱਚ ਪਾ ਦਾਂਗੇ। ਬੜੇ ਧਿਆਨ ਨਾਲ ਪਾਉਣੇ ਆ ਤੁਸੀਂ। ਦੇਖੋ ਤੁਸੀਂ, ਸਾਰੇ ਆਂਵਲੇ ਡੁੱਬ ਗਏ ਪਾਣੀ ਦੇ ਵਿੱਚ, ਮਤਲਬ ਡੁੱਬੇ ਹੋਣੇ ਰਹਿਣੇ ਚਾਹੀਦੇ ਆ। ਅਤੇ ਇਹਨੂੰ ਆਪਾਂ ਪਾਣੀ ਵਾਲਾ ਅਚਾਰ ਵੀ ਕਹਿ ਦਿੰਦੇ ਹਾਂ। ਅਤੇ ਇਹ ਇੱਕ ਸਾਊਥ ਇੰਡੀਅਨ ਡਿਸ਼ ਹੈ, ਸਮਝ ਲਓ ਬਹੁਤ ਪੁਰਾਣੀ ਡਿਸ਼ ਹੈ ਇਹ, ਕੋਈ ਨਿਊ ਨਹੀਂ ਹੈਗੀ। ਅਤੇ ਆਪਣੇ ਜਿਵੇਂ ਬਜ਼ੁਰਗ ਪਹਿਲਾਂ ਸਬਜ਼ੀਆਂ ਨੂੰ ਸਟੋਰ ਕਰਨ ਵਾਸਤੇ ਨਮਕ ਅਤੇ ਪਾਣੀ ਵਾਲੇ ਪਾਣੀ 'ਚ ਰੱਖਦੇ ਹੁੰਦੇ ਸੀਗੇ, ਉਹੀ ਚੀਜ਼ ਹੈ ਇਹ। ਪਹਿਲਾਂ ਵਾਲੇ ਅਚਾਰ ਵਾਂਗੂ ਸੇਮ ਇਹਦੇ ਵਿੱਚ ਵੀ ਆਪਾਂ ਸੇਧਾ ਨਮਕ ਪਾ ਦਾਂਗੇ, 2 ਚਮਚ ਪਾ ਦਾਂਗੇ, ਕਿਉਂਕਿ ਨਮਕ ਹੀ ਇਹਦੇ ਵਿੱਚ ਜ਼ਰੂਰੀ ਹੈ। ਅਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਕਲਰ ਅੱਛਾ ਆਉਂਦਾ ਅਤੇ ਹਲਦੀ ਸਿਹਤ ਵਾਸਤੇ ਵੀ ਚੰਗੀ ਹੁੰਦੀ ਹੈ। ਹੁਣ ਆਪਾਂ ਇਹਨੂੰ ਜ਼ਿਆਦਾ ਕੁੱਕ ਨਹੀਂ ਕਰਨਾ, ਸਿਰਫ 2 ਕੁ ਮਿੰਟ ਵਾਸਤੇ ਬੋਇਲ ਕਰਾਂਗੇ ਅਤੇ ਬਸ ਬੰਦ ਕਰ ਦਾਂਗੇ ਅਤੇ ਇਸੇ ਪਾਣੀ ਦੇ ਵਿੱਚ ਆਪਾਂ ਪਏ ਰਹਿਣ ਦਾਂਗੇ ਇਹਨੂੰ। ਜਿਹੜੀਆਂ ਆਪਾਂ ਹੁਣ ਮਿਰਚਾਂ ਲਈਆਂ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣੀਆਂ ਨੇ। ਮਿਰਚਾਂ ਸਿਰਫ ਆਪਾਂ ਤਾਂ ਪਾ ਰਹੇ ਹਾਂ, ਥੋੜ੍ਹਾ ਜਿਹਾ ਟੇਸਟ ਚੇਂਜ ਹੋ ਜਾਂਦਾ, ਹੋਰ ਕੁਛ ਨਹੀਂ। ਜਿਵੇਂ ਥੋੜ੍ਹਾ ਟੇਸਟ ਵਧੀਆ ਹੋ ਜਾਂਦਾ ਇਹਦਾ ਮਿਰਚ ਨਾਲ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹਦੇ 'ਚ ਉਬਾਲ ਆ ਗਿਆ। ਬਸ ਇਹਨੂੰ ਆਪਾਂ ਹੁਣ ਬੰਦ ਕਰ ਦੇਣਾ ਗੈਸ ਨੂੰ ਅਤੇ ਪੂਰੀ ਰਾਤ ਇਹਨੂੰ ਆਪਾਂ ਇੱਦਾਂ ਹੀ ਪਏ ਰਹਿਣ ਦਾਂਗੇ, ਢੱਕ ਦਾਂਗੇ। ਸਵੇਰੇ ਆਪਾਂ ਇਹਨੂੰ ਸ਼ਿਫਟ ਕਰਾਂਗੇ ਕੱਚ ਦੇ ਮਰਤਬਾਨ ਦੇ ਵਿੱਚ। ਅਤੇ ਤੁਸੀਂ ਇਹਨੂੰ ਕੱਚ ਦੇ ਮਰਤਬਾਨ ਦੇ ਵਿੱਚ ਹੀ ਰੱਖਣਾ, ਤਾਂ ਹੀ ਇਹ ਜ਼ਿਆਦਾ ਵਧੀਆ ਕੰਮ ਕਰੇਗਾ। ਅਤੇ ਪਲਾਸਟਿਕ ਵਗੈਰਾ 'ਚ ਤਾਂ ਬਿਲਕੁਲ ਨਹੀਂ ਪਾਉਣਾ।
ਜੇ ਤੁਸੀਂ ਪਲਾਸਟਿਕ ਦਾ ਮਰਤਬਾਨ ਯੂਜ਼ ਵੀ ਕਰਦੇ ਹੋ ਤਾਂ ਤੁਸੀਂ ਵਧੀਆ ਵਾਲਾ ਪਲਾਸਟਿਕ ਯੂਜ਼ ਕਰਿਓ। ਮੇਰੀ ਸਲਾਹ ਇਹੀ ਹੋਏਗੀ ਕਿ ਤੁਸੀਂ ਕੱਚ ਦਾ ਮਰਤਬਾਨ ਹੀ ਲਿਓ। ਮੇਰੇ ਕੋਲ ਮਰਤਬਾਨ ਤਾਂ ਹੈ ਨਹੀਂ ਸੀ, ਇੱਕ ਜੱਗ ਪਿਆ ਮੇਰੇ ਕੋਲ ਫਿਲਹਾਲ, ਮੈਂ ਇਹਦੇ ਵਿੱਚ ਹੀ ਬਣਾ ਕੇ ਟਰਾਈ ਕਰ ਰਹੀ ਹਾਂ ਥੋੜ੍ਹੀ ਦੇਰ। ਫਸਟ ਟਾਈਮ ਮੈਂ ਵੀ ਬਣਾਇਆ ਅਤੇ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ ਕੱਚ ਦੇ ਮਰਤਬਾਨ ਦੇ ਵਿੱਚ। ਮਰਤਬਾਨ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਹੋਇਆ ਅਤੇ ਧਿਆਨ ਰੱਖਣਾ ਤੁਸੀਂ ਗਿੱਲਾ ਨਾ ਹੋਵੇ ਮਰਤਬਾਨ, ਸਾਫ਼ ਸੁਥਰਾ ਹੋਵੇ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਲੱਗਦਾ ਇਹ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਆਂਵਲੇ ਦਾ ਜਿਹੜਾ ਇੱਕ ਕਸੈਲਾਪਨ ਆ ਉਹ ਪਾਣੀ ਦੇ ਵਿੱਚ ਰਹਿਣ ਨਾਲ ਸਾਰਾ ਖਤਮ ਹੋ ਜਾਂਦਾ ਅਤੇ ਜੇ ਤੁਸੀਂ ਬਣਾਓਗੇ ਬੱਚੇ ਵੀ ਇਹਨੂੰ ਬਹੁਤ ਸ਼ੌਂਕ ਨਾਲ ਖਾਣਗੇ। ਇਹਨੂੰ ਹੁਣ ਮੈਂ ਰਾਤ ਭਰ ਵਾਸਤੇ ਢੱਕ ਕੇ ਰੱਖਤਾ ਆ, ਗੈਸ ਕਰਤਾ ਬੰਦ। ਸਵੇਰੇ ਦਿਖਾਉਂਗੀ ਤੁਹਾਨੂੰ ਕਿੱਦਾਂ ਦਾ ਇਹ ਬਣ ਕੇ ਤਿਆਰ ਹੋਇਆ। ਮੈਂ ਇਹ ਰਾਤ ਦੇ ਟਾਈਮ ਬਣਾਇਆ ਆ ਅਤੇ ਦੇਖਦੇ ਹਾਂ 12 ਘੰਟੇ ਬਾਅਦ ਕਿੱਦਾਂ ਦਾ ਬਣਦਾ ਇਹ। ਹਾਂਜੀ, ਫੇਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ। ਆਪਾਂ ਰਾਤੀ ਇਹ ਅਚਾਰ ਪਾਇਆ ਸੀ ਅਤੇ 8 ਵਜੇ ਦੇ ਕਰੀਬ ਪਾਇਆ ਸੀ ਅਤੇ ਹੁਣ 11 ਵੱਜ ਚੁੱਕੇ ਆ ਸਵੇਰ ਦੇ ਅਤੇ ਦੇਖੋ ਕਿੰਨਾ ਵਧੀਆ ਆਂਵਲਾ ਬਣ ਕੇ ਤਿਆਰ ਹੋਇਆ ਆ। ਅਤੇ ਇਹਨੂੰ ਪਾਣੀ ਵਾਲਾ ਅਚਾਰ ਵੀ ਕਹਿ ਦਿੰਦੇ ਆ ਅਤੇ probiotic Amla ਵੀ ਕਹਿ ਦਿੰਦੇ ਆ, probiotic Amla, ਠੀਕ ਹੈ ਜੀ। ਇਹਨੂੰ ਸਾਲ ਤੱਕ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਅਤੇ ਰੱਖਣਾ ਫਰਿੱਜ 'ਚ ਆ। ਹੁਣ ਮੈਂ ਇਹਦੇ ਵਿੱਚ ਟਰਾਂਸਫਰ ਕਰਾਂਗੀ ਇਹਨੂੰ ਕੱਚ ਦੇ ਮਰਤਬਾਨ ਦੇ ਵਿੱਚ। ਜੇ ਤੁਸੀਂ ਖਾਣਾ ਆ ਤਾਂ 15 ਦਿਨ ਤੱਕ ਤਾਂ ਤੁਸੀਂ ਵੈਸੇ ਹੀ ਬਾਹਰ ਰੱਖ ਸਕਦੇ ਹੋ, ਕੋਈ ਖਰਾਬ ਨਹੀਂ ਹੁੰਦਾ, ਸਰਦੀ ਦਾ ਮੌਸਮ ਆ। ਜੇ ਤੁਸੀਂ ਸਟੋਰ ਕਰਨਾ ਸਾਲ ਵਾਸਤੇ ਤਾਂ ਤੁਸੀਂ ਫਰਿੱਜ 'ਚ ਰੱਖਿਓ ਅਤੇ ਕੱਚ ਦਾ ਹੀ ਮਰਤਬਾਨ ਲਿਓ। ਮੈਂ ਇਹਨੂੰ ਟਰਾਂਸਫਰ ਕਰਦੀ ਹਾਂ। ਮਿਰਚ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ ਆ ਜੇ ਤੁਸੀਂ ਮਿਰਚਾਂ ਪਾ ਦਿੰਦੇ ਹੋ। ਜੇ ਬੱਚਿਆਂ ਨੇ ਖਾਣਾ ਤਾਂ ਬੇਸ਼ੱਕ ਤੁਸੀਂ ਮਿਰਚਾਂ ਨੂੰ ਸਕਿੱਪ ਵੀ ਕਰ ਸਕਦੇ ਹੋ, ਮਿਰਚ ਨਾ ਪਾਇਓ ਫਿਰ ਤੁਸੀਂ। ਲਓ ਜੀ, ਦੇਖੋ ਇੱਦਾਂ ਆਂਵਲੇ ਵਿੱਚ ਪਾਣੀ ਦੇ ਡੁੱਬੇ ਹੋਣੇ ਚਾਹੀਦੇ ਆ, ਬਿਲਕੁਲ ਡੁੱਬੇ ਹੋਣੇ ਚਾਹੀਦੇ ਆ। ਪਾਣੀ ਇੰਨਾ ਹੋਣਾ ਚਾਹੀਦਾ ਕਿ ਆਂਵਲੇ ਵਿੱਚ ਡੁੱਬ ਜਾਣ ਚੰਗੀ ਤਰ੍ਹਾਂ। ਇਹ ਸੀਗਾ ਸਿੰਪਲ ਪਾਣੀ ਵਾਲਾ ਅਚਾਰ ਜਿਹਨੂੰ ਮੈਂ ਬੋਇਲ ਨਹੀਂ ਕੀਤਾ ਸੀ ਅਤੇ ਇਹਨੂੰ ਬੋਇਲ ਕਰਕੇ ਬਣਾਇਆ। ਤੁਸੀਂ ਦੋਨੋਂ ਤਰੀਕਿਆਂ ਨਾਲ ਬਣਾ ਸਕਦੇ ਹੋ ਅਤੇ ਇਹਦੇ ਨਾਲ ਜਿਹੜਾ ਕਸੈਲਾਪਨ ਤਾਂ ਬਿਲਕੁਲ ਹੀ ਖਤਮ ਹੋ ਜਾਂਦਾ ਆ, ਬਹੁਤ ਟੇਸਟੀ ਲੱਗਦਾ ਆ ਇਹ। ਦੇਖੋ, ਆਂਵਲਿਆਂ ਨੂੰ ਆਪਾਂ ਬੜੇ ਤਰੀਕੇ ਨਾਲ ਯੂਜ਼ ਕਰਦੇ ਹਾਂ, ਚਟਨੀਆਂ ਬਣਾਉਂਦੇ ਹਾਂ, ਮੁਰੱਬੇ ਬਣਾਉਂਦੇ ਹਾਂ, ਅਚਾਰ ਬਣਾਉਂਦੇ ਹਾਂ ਅਤੇ ਡਾਇਬਟੀਜ਼ ਦੇ ਮਰੀਜ਼ ਖਾਸ ਕਰਕੇ ਚਟਨੀ ਮੁਰੱਬਾ ਨਹੀਂ ਖਾ ਸਕਦੇ, ਉਹ ਆਂਵਲੇ ਨੂੰ ਇਸ ਤਰ੍ਹਾਂ ਖਾ ਸਕਦੇ ਆ। ਇਹਨਾਂ ਦੋਨਾਂ ਦੇ ਬਸ ਇਹੀ ਫਰਕ ਆ ਕਿ ਜੇ ਤੁਸੀਂ ਇੱਦਾਂ ਬਣਾਓਗੇ ਤਾਂ ਕੱਚਾ ਪਾਣੀ ਪਾਓਗੇ ਤਾਂ ਤੁਹਾਨੂੰ ਧੁੱਪ ਦਿਖਾਉਣੀ ਪਊਗੀ 3-4 ਦਿਨ ਦੀ ਅਤੇ ਇਹਦੇ ਵਿੱਚ ਤੁਹਾਨੂੰ ਧੁੱਪ ਨਹੀਂ ਦਿਖਾਉਣੀ ਪਏਗੀ। ਤੇਲ ਮਸਾਲਿਆਂ ਵਾਲੇ ਅਚਾਰ ਤਾਂ ਤੁਸੀਂ ਬਹੁਤ ਖਾਧੇ ਨੇ, ਤੁਸੀਂ ਪਾਣੀ ਵਾਲਾ ਅਚਾਰ ਵੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ।
ਇਹਦੇ ਵਿੱਚ ਕੁਛ ਧਿਆਨ ਰੱਖਣ ਯੋਗ ਗੱਲਾਂ ਵੀ ਨੇ ਕਿ ਜਦੋਂ ਆਪਾਂ ਇਹਨੂੰ ਯੂਜ਼ ਕਰਨਾ ਆਂਵਲੇ ਨੂੰ, ਤਾਂ ਜਿਵੇਂ ਆਪਾਂ ਬਾਕੀ ਅਚਾਰ ਯੂਜ਼ ਕਰਦੇ ਹਾਂ, ਉੱਦਾਂ ਹੀ ਕਰਨਾ ਆ। ਕੋਈ ਪਾਣੀ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ, ਕੋਈ ਇਹਦੇ ਵਿੱਚ ਪਾਣੀ ਨਹੀਂ ਪੈਣਾ ਚਾਹੀਦਾ, ਗਿੱਲੀ ਕੜਛੀ ਨਾਲ ਨਹੀਂ ਕੱਢਣਾ। ਜਿਵੇਂ ਜਿਵੇਂ ਆਪਾਂ ਦੂਸਰੇ ਅਚਾਰ ਨੂੰ ਯੂਜ਼ ਕਰਦੇ ਹਾਂ ਨਾ, ਜੋ ਵੀ ਆਪਾਂ ਇਸਤੇਮਾਲ ਕਰਨ ਲੱਗੇ ਹਾਂ, ਸਾਫ਼ ਸਫਾਈ ਦਾ ਧਿਆਨ ਰੱਖਣੇ ਆ, ਉੱਦਾਂ ਹੀ ਇਹਦੇ ਨਾਲ ਵੀ ਸੇਮ ਕਰਨਾ ਆ, ਨਹੀਂ ਤਾਂ ਇਹ ਖਰਾਬ ਹੋ ਸਕਦਾ ਆ। ਅਤੇ ਆਂਵਲਾ ਇਹ ਖਾਣ ਤੋਂ ਬਾਅਦ ਆਪਾਂ ਇਹਦਾ ਪਾਣੀ ਵੀ ਪੀ ਸਕਦੇ ਹਾਂ, ਬਹੁਤ ਟੇਸਟੀ ਲੱਗਦਾ ਇਹਦਾ ਪਾਣੀ ਵੀ। ਅਤੇ ਜਿਹੜਾ ਆਪਾਂ ਆਂਵਲਾ ਇਹ ਸਟੋਰ ਕਰਨਾ ਹੈ ਫਰਿੱਜ ਵਿੱਚ, ਇਹਦਾ ਆਪਾਂ ਯੂਜ਼ ਕਰ ਸਕਦੇ ਹਾਂ ਚਟਨੀ ਬਣਾਉਣ ਵਿੱਚ ਵੀ। ਜਿਵੇਂ ਆਪਾਂ ਸਾਲ ਭਰ ਰੱਖਾਂਗੇ ਤਾਂ ਕਦੇ ਵੀ ਚਟਨੀ ਖਾਣ ਦਾ ਮਨ ਕਰੇ, ਤੁਸੀਂ ਇੱਕ ਆਂਵਲਾ ਕੱਢੋ ਅਤੇ ਇਹਦੀ ਚਟਨੀ ਬਣਾ ਲਓ, ਧਨੀਆ ਪਾ ਲਓ ਵਿੱਚ, ਕੁਛ ਵੀ ਪਾ ਕੇ ਜਿਵੇਂ ਬਣਾ ਸਕਦੇ ਹੋ, ਪਿਆਜ਼ ਵਗੈਰਾ ਪਾ ਕੇ ਜਿਵੇਂ ਆਪਾਂ ਗਰੀਨ ਚਟਨੀ ਬਣਾਉਂਦੇ ਹਾਂ। ਤੁਸੀਂ ਇਹਨੂੰ ਕੱਟ ਕੇ ਵੀ ਸਟੋਰ ਕਰ ਸਕਦੇ ਹੋ। ਆਂਵਲੇ ਨੂੰ ਕੱਟ ਲਓ, ਗਿਟਕਾਂ ਅਲੱਗ ਕਰ ਲਓ, ਚੰਗੀ ਤਰ੍ਹਾਂ ਧੋ ਕੇ ਬਿਲਕੁਲ ਸੁਕਾ ਲਓ, ਪਾਣੀ ਬੋਇਲ ਕਰਕੇ ਠੰਡਾ ਕਰ ਲਓ ਅਤੇ ਕੱਚ ਦਾ ਮਰਤਬਾਨ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਓ, ਪਾਣੀ ਪਾਓ ਅਤੇ ਆਂਵਲਾ ਪਾਓ। ਡੁੱਬਿਆ ਰਹਿਣਾ ਚਾਹੀਦਾ ਆਂਵਲਾ, ਅਤੇ ਉਹਨੂੰ ਤੁਸੀਂ ਸਾਲ ਤੱਕ ਸਟੋਰ ਕਰ ਸਕਦੇ ਹੋ ਫਰਿੱਜ ਦੇ ਵਿੱਚ। ਜਦੋਂ ਮਰਜ਼ੀ ਫਿਰ ਕੱਢੋ ਆਂਵਲਾ ਅਤੇ ਯੂਜ਼ ਕਰੋ, ਖਾਓ, ਚਟਨੀ ਬਣਾਓ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਇਹ probiotic Amla ਬਹੁਤ ਹੀ ਟੇਸਟੀ ਬਣਦਾ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you so much ਜੀ, ਬਹੁਤ ਬਹੁਤ ਸ਼ੁਕਰੀਆ ਵੀਡੀਓ 'ਤੇ।